ਤੁਸੀਂ ਉਹਨਾਂ ਉਹਨਾਂ ਨੂੰ ਇਕੱਠੇ ਕਰੋ, ਜਿਹੜਾ ਹੀ ਲੈ ਜਾਓ। ਚਲੋ ਦੂਜੇ ਦੋਸ਼ੀਆਂ ਦੇ ਲੈ ਜਾਓ। ਚਲੋ ਤੇ ਬਰਾੜ ਸਾਹਿਬ, ਉਹਦਾ ਕਰੋ, ਉਹਨਾਂ ਦੀ ਇਕੱਠਿਆਂ ਦੀ ਕਰਾ ਦਿਓ।
ਜੀ ਸਰ, ਕਰਦੇ।
ਮਾਨਯੋਗ ਕਮਿਸ਼ਨਰ ਪੁਲਿਸ ludhiana ਸ਼੍ਰੀ ਅ, ਕੁਲਦੀਪ ਸਿੰਘ ਚਹਿਲ ਸਰ ਵੱਲੋਂ ਅ, ਸਾਨੂੰ ਸਟ੍ਰਿਕਟ ਹਦਾਇਤਾਂ ਸੀਗੀਆਂ ਕਿ ਸਾਡੇ ਏਰੀਆ ਦੇ ਵਿੱਚ ਦੋ ਜਿਹੜੀ ਕਾਰ ਜੈਕਿੰਗ ਦੇ ਕੇਸਿਸ ਜਾਂ ਜਿਹਨੂੰ ਆਪਾਂ ਕਹਿੰਦੇ ਗੱਡੀ ਸਨੈਚਿੰਗ ਦੇ ਕੇਸਿਸ ਹੋਏ ਸੀਗੇ। ਇੱਕ ਮਾਡਲ ਟਾਊਨ ਥਾਣੇ ਦੇ ਵਿੱਚ ਹੋਇਆ ਸੀਗਾ ਪਿਛਲੇ ਮਹੀਨੇ ਵੀਹ ਤਾਰੀਖ ਦੀ ਅ, ਰਾਤ ਦੀ ਗੱਲ ਹੈ, ਜਦੋਂ ਅ, ਬੰਦੇ ਜਿਹੜੇ ਹੈਗੇ ਆ ਅ, ਇਹ ਆਪਣਾ ਇਟੀਓਸ ਗੱਡੀ ਤੋਂ ਆਏ ਤੇ ਇੱਕ ਅ, ਵਰਨਾ ਗੱਡੀ ਖੋਹ ਕਰਕੇ ਲੈ ਗਏ ਸੀਗੇ। ਉਸ ਤੋਂ ਦਸ ਦਿਨ ਬਾਅਦ ਅਗੇਨ ਇੱਕ ਸਰਾਭਾ ਨਗਰ ਥਾਣੇ ਦੇ ਵਿੱਚ ਮੁਕੱਦਮਾ ਹੋਇਆ, ਜਿਹਦੇ ਵਿੱਚ ਦੋਸ਼ੀ ਜੈਟਾ ਅ, ਗੱਡੀ ਦੇ ਵਿੱਚ ਆਏ ਤੇ ਸਵਿਫਟ ਗੱਡੀ ਖੋਹ ਕਰਕੇ ਲੈ ਗਏ। ਉਸ ਤੋਂ ਬਾਅਦ ਸਾਡੀ ਜਿਹੜੀ ਟੀਮ ਸੀਗੀ, ਜਿਹਦੇ ਵਿੱਚ ਸਾਡੇ ਐਸਪੀ ਸਾਹਿਬਾਨ ਨੂੰ ਲੀਡ ਕਰ ਰਹੇ ਸੀਗੇ, ਐਸਪੀ ਆਪਣਾ ਏਡੀਸੀਪੀ ਇਨਵੈਸਟੀਗੇਸ਼ਨ, ਏਡੀਸੀਪੀ ਇਨਵੈਸਟੀਗੇਸ਼ਨ ਦੋ ਤੇ ਏਡੀਸੀਪੀ ਤਿੰਨ, ਉਹਨਾਂ ਦੀ ਗਾਈਡੈਂਸ ਦੇ ਵਿੱਚ ਜਿਹੜੇ ਏਸੀਪੀ ਵੈਸਟ ਤੇ ਐਸਐਚਓ ਸਰਾਭਾ ਨਗਰ, ਅ, ਉਹਨਾਂ ਦੇ ਨਾਲ ਸੀਆਈਏ ਤਿੰਨ, ਸੀਆਈਏ ਦੋ, ਇਹ ਸਾਰਿਆਂ ਦੀ ਜਿਹੜੀ ਸਾਰੀ ਦੀ ਸਾਰੀ ਟੀਮ ਹੈ ਇਸ ਕੇਸ ਦੇ ਵਿੱਚ ਲੱਗੀ ਹੋਈ ਸੀ। ਉਸੇ ਲੜੀ ਦੇ ਵਿੱਚ ਅ, ਸਾਡੀ ਟੀਮ ਨੂੰ ਉਦੋਂ ਇੱਕ ਮੇਜਰ ਸਕਸੈਸ ਮਿਲੀ ਜਦੋਂ ਪੰਜ ਤੇ ਛੇ ਤਾਰੀਖ ਦੀ ਦਰਮਿਆਨੀ ਰਾਤ ਨੂੰ ਅਸੀਂ ਅੱਠ ਬੰਦੇ ਰਾਉਂਡ ਅਪ ਕੀਤੇ। ਇਹ ਜਿਹੜੇ ਅੱਠ ਬੰਦੇ ਹੈ, ਇਹਨਾਂ ਦੇ ਨਾਂ ਹੈ ਦਾਨਿਸ਼ ਕੁਮਾਰ, ਬਿੰਦਰ ਕੁਮਾਰ, ਦਿਲਦਾਰਪ੍ਰੀਤ, ਅਰੁਣਦੀਪ, ਗੁਰਭੇਜ, ਹਰਦੀਪ, ਰਾਮ ਸਵੇਰ ਤੇ ਸੰਜੇ ਕੁਮਾਰ। ਇਹਦੇ ਚੋਂ ਜਿਹੜੇ ਜ਼ਿਆਦਾਤਰ ਬੰਦੇ ਨੇ ਉਹ ਮੋਗੇ, ਆਪਣੇ ਮੋਗੇ ਜਾਂ ਅ, ਜਿਹੜੇ ਅ, ਫਾਜ਼ਿਲਕਾ ਸਾਈਡ ਦੇ ਨੇ ਤੇ ਇੱਕ ਬੰਦਾ ਹੈ ਸੰਜੇ ਕੁਮਾਰ, ਜਿਹੜਾ ਕਿ ਸਲੇਮ ਟਾਬਰੀ ਦਾ ਹੈ ਤੇ ਇਹਦੀ ਅਰੈਸਟ ਵੀ ਇਹਦੇ ਘਰ ਕੋਲੋਂ ਹੋਈ ਸੀ। ਬਾਕੀ ਬੰਦਿਆਂ ਦੀ ਅਰੈਸਟ ਸਾਡੀ ਟੀਮ ਨੇ ਜ਼ੀਰਕ ਅ, ਜ਼ੀਰਕਪੁਰ ਤੋਂ ਕੀਤੀ ਸੀ। ਜ਼ੀਰਕਪੁਰ ਦੇ ਵਿੱਚ ਜਿਹੜੇ ਦਾਨਿਸ਼ ਕੁਮਾਰ ਤੇ ਵਿੰਦਰ ਕੁਮਾਰ ਸੀਗੇ, ਇਹਨਾਂ ਦੀ ਗ੍ਰਿਫਤਾਰੀ ਜ਼ੀਰਕਪੁਰ ਦੇ ਵਿੱਚ ਜਿਹੜੇ ਰੇਲਵੇ ਫਲੈਟਸ ਹੈਗੇ ਆ ਉਹਦੇ ਕੋਲੋਂ ਕੀਤੀ ਸੀ ਲੇਟ ਨਾਈਟ ਪੰਜ ਤੇ ਛੇ ਦੀ ਦਰਮਿਆਨੀ ਰਾਤ ਨੂੰ। ਇਸ ਤੋਂ ਇਲਾਵਾ ਜਿਹੜੇ ਕਿ ਆਪਣੇ ਦਿਲਦਾਰ ਤੇ ਅਰੁਣਦੀਪ ਹੈ, ਇਹਨਾਂ ਦੀ ਅ, ਸੇਠੀ ਢਾਬੇ ਦੇ ਕੋਲ ਜਿਹੜੇ ਫਲੈਟ ਬਣੇ ਉੱਥੇ ਲੇਟ ਨਾਈਟ ਗ੍ਰਿਫਤਾਰੀ ਕੀਤੀ। ਤੇ ਉਸ ਤੋਂ ਇਲਾਵਾ ਬਾਕੀ ਤਿੰਨ ਦੋਸ਼ੀ ਸੀਗੇ ਗੁਰਪੇਜ, ਹਰਦੀਪ ਤੇ ਰਾਮਸਵੇਰ, ਇਹਨਾਂ ਦੀ ਵੀ ਸੇਠੀ ਢਾਬੇ ਕੋਲ ਅ, ਸਾਡੀ ਟੀਮ ਨੇ ਨਾਕਾਬੰਦੀ ਕੀਤੀ ਹੋਈ ਸੀ, ਜਿਹਦੇ ਵਿੱਚ ਇਹਨਾਂ ਨੂੰ ਰਾਉਂਡ ਅਪ ਕਰਕੇ ਗ੍ਰਿਫਤਾਰ ਕੀਤਾ ਗਿਆ। ਇਹਨਾਂ ਦੇ ਵਿੱਚੋਂ ਜਿਹੜੇ ਸੱਤ ਦੋਸ਼ੀ ਹੈ, ਇਹਨਾਂ ਦਾ ਪੰਜ ਦਿਨ ਦਾ ਰਿਮਾਂਡ ਜੱਜ ਸਾਹਿਬ ਤੋਂ ਸਾਨੂੰ ਮਿਲਿਆ ਹੋਇਆ ਹੈ ਤੇ ਜਿਹੜਾ ਇੱਕ ਦੋਸ਼ੀ ਹੈ, ਜਿਹਦਾ ਕਿ ਨਾਂ ਸੰਜੇ ਕੁਮਾਰ ਹੈ, ਇਹਨੂੰ ਅ, ਅੱਜ ਜੱਜ ਸਾਹਿਬ ਕੋਲ ਪੇਸ਼ ਕਰਕੇ ਫਰਦਰ ਇਹਦੀ ਰਿਮਾਂਡ ਲੈਣੀ ਹੈ। ਇਹਨਾਂ ਦਾ ਬੇਸਿਕਲੀ ਜਿਹੜਾ ਤਰੀਕਾ ਵਾਰਦਾਤ ਸੀ ਉਹ ਇਹੀ ਸੀ ਕਿ ਇਹ ਲੁਧਿਆਣੇ ਸ਼ਹਿਰ ਦੇ ਵਿੱਚ ਲੇਟ ਨਾਈਟ ਨੂੰ ਜਿਹੜੇ ਕੋਈ ਗੱਡੀ ਦੇ ਵਿੱਚ ਕੋਈ ਆਈਸੋਲੇਟਿਡ ਤਰੀਕੇ ਨਾਲ ਕੋਈ ਅ, ਕਿਸੇ ਨੇ ਗੱਡੀ ਪਾਰ ਕੀਤੀ ਹੋਈ ਸੀ ਜਾਂ ਜਿਹੜਾ ਈਜ਼ੀ ਟਾਰਗੇਟ ਸੀਗੇ, ਉਹਨਾਂ ਨੂੰ ਇਹ ਅਪਰੋਚ ਕਰਦੇ ਸੀ ਤੇ ਗਨ ਪੁਆਇੰਟ ਤੇ ਅ, ਜਿਹੜੀ ਹੈਗੀ ਹੈ ਗੱਡੀਆਂ ਖੋਹ ਕਰਦੇ ਸੀ। ਇਸੀ ਅ, ਲੜੀ ਦੇ ਵਿੱਚ ਇਹਨਾਂ ਤੋਂ ਹੁਣ ਤੱਕ ਸਾਨੂੰ ਛੇ ਗੱਡੀਆਂ ਬਰਾਮਦ ਹੋਈਆਂ।
ਜਿਨ੍ਹਾਂ ਦੇ ਵਿੱਚੋਂ ਜਿਹੜੀ ਚਾਰ ਗੱਡੀਆਂ ਸੀ, ਉਹਦੇ ਵਿੱਚੋਂ ਦੋ ਖੋਹ ਕੀਤੀਆਂ ਸੀ, ਦੋ ਇਹਨਾਂ ਨੇ ਅ, ਵਾਰਦਾਤ ਦੇ ਵਿੱਚ ਇਸਤੇਮਾਲ ਕੀਤੀ। ਇਸ ਤੋਂ ਇਲਾਵਾ ਦੋ ਹੋਰ ਗੱਡੀਆਂ, ਜਿਹੜੀ ਕਿ ਸਕਾਰਪੀਓ ਤੇ ਵੈਗਨਾਰ ਗੱਡੀ ਹੈ, ਉਹ ਉਹਦੇ ਉਸ ਨੂੰ ਲੈ ਕੇ ਹਾਲੇ ਅ, ਸਾਡੀ ਜਿਹੜੀ ਇਨਵੈਸਟੀਗੇਸ਼ਨ ਟੀਮ ਹੈ, ਹਾਲੇ ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ। ਤੇ ਇਸ ਤੋਂ ਇਲਾਵਾ ਇਹਨਾਂ ਤੋਂ ਇੱਕ ਅ, ਜਿਹੜੀ ਹੈ ਬੱਤੀ ਬੋਰ ਨਾਜਾਇਜ਼ ਪਿਸਟਲ ਵੀ ਬਰਾਮਦ ਹੋਈ ਹੈ। ਉਸ ਤੋਂ ਉਹਦੇ ਨਾਲ ਛੇ ਰੌਂਦ ਬਰਾਮਦ ਹੋਏ ਤੇ ਇੱਕ ਟੌਏ ਪਿਸਟਲ ਵੀ ਇਹਨਾਂ ਤੋਂ ਬਰਾਮਦ ਹੋਈ ਹੈ। ਇਸ ਤੋਂ ਇਲਾਵਾ ਵੀਹ ਮੋਬਾਈਲ ਫੋਨ ਤੇ ਇੱਕ ਲੈਪ ਅ, ਦੋ ਲੈਪਟਾਪ ਬਰਾਮਦ ਹੋਏ, ਇੱਕ ਡੈਲ ਦਾ ਤੇ ਐਚਪੀ ਦਾ। ਬੇਸਿਕਲੀ ਇਹ ਜਿਹੜੀ ਪਿਸਟਲ ਸੀਗੀ, ਇਹ ਪਿਸਟਲ ਇਹ ਐਮਪੀ ਸਾਈਡ ਤੋਂ ਲੈ ਕੇ ਆਏ ਸੀ ਜਿਹੜੇ ਬੰਦੇ ਸੀਗੇ, ਤੇ ਅ, ਇਹਨਾਂ ਦਾ ਇਹੀ ਸੀਗਾ ਕਿ ਬਹੁਤ ਜ਼ਿਆਦਾ ਫਾਈਨੈਂਸ਼ੀਅਲ ਬੈਕਗ੍ਰਾਉਂਡ ਇਹਨਾਂ ਦਾ ਪੂਅਰ ਹੀ ਹੈ, ਪੂਅਰ ਬੈਕਗ੍ਰਾਉਂਡ ਤੋਂ ਬਿਲੋਂਗ ਕਰਦੇ ਆ। ਤੇ ਇਸੀ ਮੋਟਿਵ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕਿ ਰਾਤੋਂ ਰਾਤ ਆਪਾਂ ਅਮੀਰ ਹੋ ਜਾਈਏ, ਗੱਡੀਆਂ ਖੋਹ ਕਰਕੇ ਗਾਂਹ ਵੇਚ ਦਈਏ, ਇਸੀ ਅ, ਇਸੀ ਇਸੀ ਗਰੀਡ ਨੂੰ, ਇਸੀ ਇੰਟੈਂਸ਼ਨ ਨੂੰ ਜਾਂ ਮੋਡਸ ਆਪਰੈਂਡਾਈ ਇਹੀ ਸੀਗਾ ਇਹਨਾਂ ਦਾ, ਜਿਸ ਕਰਕੇ ਇਹਨਾਂ ਨੇ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ। Thank you.
Sir, ਇਹ ਫਾ- ਫਾਜ਼ਿਲਕਾ ਫਾਜ਼ਿਲਕਾ ਤੇ ਮੋਗੇ ਦੇ ਵਿੱਚ ਜਿਹੜੇ ਰਹਿਣ ਵਾਲੇ, ਆਪਸ ਵਿੱਚ ਅਟੈਚਮੈਂਟ ਕਿੱਦਾਂ ਹੋਈ ਸਰ?
ਜੀ, ਇਹ ਇੱਕ ਦੂਜੇ ਦੇ ਕਾਮਨ ਫਰੈਂਡ ਸੀਗੇ। ਜਿੱਦਾਂ ਇਹਨਾਂ ਤੇ ਪੁਰਾਣੇ ਵੀ ਪਰਚੇ ਵੀ ਦਰਜ ਹੈ, ਉੱਥੇ ਵੀ ਜੇਲ੍ਹ ਦੇ ਵਿੱਚ ਵੀ ਇਹ ਮਿਲਦੇ ਰਹੇ। ਫੋਰ ਐਗਜ਼ਾਮਪਲ, ਆਪਣਾ ਤਿੰਨ ਸੌ ਚਾਰ ਏ ਦਾ ਪਰਚਾ ਦਰਜ ਹੈ ਗੁਰਭੇਜ ਤੇ, ਤੇ ਬਿੰਦਰ ਤੇ ਵੀ ਤਿੰਨ ਸੌ ਉਨਾਸੀ ਚਾਰ ਸੌ ਗਿਆਰਾਂ ਦਾ ਪਹਿਲਾ ਦਰਜ ਹੈ ਪਰਚਾ, ਤੇ ਇੱਕ ਇਹਨਾਂ ਦਾ ਕਾਮਨ।
ਸਰ, ਇਹ ਗੱਡੀਆਂ ਗੱਡੀਆਂ ਖੋਹ ਕੇ ਵੇਚਦੇ ਕਿੱਥੇ, ਸੇਲ ਕਿੱਥੇ ਕਰਦੇ ਸੀ?
ਹਾਲੇ ਇਹਨਾਂ ਨੇ ਸੇਲ ਕਰਨੀ ਸੀ ਗੱਡੀਆਂ। ਇਹ ਬੇਸਿਕਲੀ ਜਿਹੜੀ ਇਹਨਾਂ ਨੇ ਦੋ ਵਾਰਦਾਤਾਂ ਮੰਨੀਆਂ ਸਾਨੂੰ ਤੇ ਦੋਨੋਂ ਹੀ ਗੱਡੀਆਂ ਸਾਨੂੰ ਬਰਾਮਦ ਹੋ ਗਈ। ਅੱਗੇ ਇਹਨਾਂ ਨੇ ਗੱਡੀਆਂ ਵੇਚਣੀ ਸੀ ਤੇ ਉਸ ਤੋਂ ਪਹਿਲੇ ਹੀ ਸਾਡੀ ਟੀਮ ਨੇ ਰਾਉਂਡ ਅਪ ਕਰ ਲਿਆ।
ਸਰ, ਇਹ ਗੱਡੀਆਂ ਸਰ ਕਾਰ ਖੋਹਣ ਵਾਲਾ ਕੋਈ ਗੈਂਗ ਹੈ ਪੂਰੀ?
ਪਹਿਲੀ ਵਾਰ ਗੱਡੀ ਚੋਰੀ ਕੀਤੀ ਇਹਨਾਂ ਨੇ? ਇਹ ਜੀ ਕੋਈ ਇਹਨਾਂ ਦਾ ਪੁਰਾਣਾ ਇਸ ਤਰੀਕੇ ਦਾ ਬੈਕਗ੍ਰਾਉਂਡ ਨਹੀਂ ਹੈ ਕਿ ਕੋਈ ਇਹਨਾਂ ਨੇ ਪਹਿਲੇ ਕਾਫੀ ਇਸ ਤਰੀਕੇ ਦੀਆਂ ਕਾਰ ਖੋਹਣ ਦੀਆਂ ਵਾਰਦਾਤਾਂ ਕੀਤੀਆਂ, ਬਟ ਜਿੱਦਾਂ ਆਪਾਂ ਕਿਹਾ ਕਿ ਨਵੇਂ ਨਵੇਂ ਇਹਨਾਂ ਨੇ ਕੰਮ ਸ਼ੁਰੂ ਕੀਤਾ ਸੀਗਾ, ਦੋ ਵਾਰਦਾਤਾਂ ਸਾਡੇ ਸ਼ਹਿਰ ਦੇ ਵਿੱਚ ਕੀਤੀ। ਉਹਨਾਂ ਨੂੰ ਹੋ ਸਕਦਾ ਇਹ ਹੋਰ ਵੀ ਵਾਰਦਾਤ ਨੂੰ ਅੰਜਾਮ ਦਿੱਤੇ ਦਿੰਦੇ ਜਾਂ ਫਿਰ ਇਹ ਜਿਹੜੀ ਗੱਡੀ ਇਹਨਾਂ ਨੇ ਖੋਹ ਕੀਤੀ ਸੀ, ਇਹਨਾਂ ਨੂੰ ਗਾਂਹ ਕਿਸੇ ਨੂੰ ਵੇਚਦੇ। ਉਸ ਤੋਂ ਪਹਿਲੇ ਸਾਡੀ ਟੀਮ ਨੇ ਇਹਨਾਂ ਨੂੰ ਰਾਉਂਡ ਅਪ ਕਰ ਲਿਆ।
ਸਰ, ਜਿਹੜਾ ਤੁਸੀਂ ਕਹਿ ਰਹੇ ਹੋ ਛੇ ਗੱਡੀਆਂ ਜਿਹੜੀਆਂ ਬਰਾਮਦ ਕੀਤੀਆਂ, ਛੇ ਦੀ ਛੇ ਲੁਧਿਆਣੇ ਦੀ ਨੇ, ਬਾਹਰ ਦੀਆਂ ਨੇ?
ਨਹੀਂ, ਇਹਦੇ ਚੋਂ ਜਿਹੜੀ ਚਾਰ ਗੱਡੀਆਂ ਨੇ, ਚਾ- ਇਹਦੇ ਚੋਂ ਜਿਹੜੀ ਦੋ ਗੱਡੀਆਂ ਨੇ, ਅਹ ਜਿਹੜੀ ਕਿ ਆਪਣੇ ਇਟੀਓਸ ਗੱਡੀ ਹੈ ਤੇ ਜੈਟਾ ਕਾਰ ਹੈ, ਇਹ ਤੋਂ ਇਹ ਗੱਡੀ ਆਪ ਇਹਦੇ ਵਿੱਚ ਬਹਿ ਕੇ ਆਏ ਸੀਗੇ ਵਾਰਦਾਤ ਨੂੰ ਅੰਜਾਮ ਦਿੰਦੇ ਲਈ। ਤੇ ਜਿਹੜੀ ਦੋ ਗੱਡੀਆਂ ਹੈ, ਸਵਿਫਟ ਤੇ ਵਰਨਾ, ਉਹ ਸਾਡੇ ਇਲਾਕੇ ਦੀ ਸੀਗੀ ਜਿਹੜੀ ਕਿ ਖੋਈ। ਇਸ ਤੋਂ ਇਲਾਵਾ ਜਿਹੜੀ ਬਾਕੀ ਦੋ ਗੱਡੀਆਂ ਹੈ, ਸਕਾਰਪੀਓ ਤੇ ਵੈਗਨਆਰ, ਉਹਨੂੰ ਅਸੀਂ ਵੈਰੀਫਾਈ।
ਸਰ, ਜਿਹਦੇ 'ਚ ਹੀ ਬਹਿ ਕੇ ਸੀ, ਇਹਨਾਂ ਦੀ ਆਪਣੀ ਹੈ ਕਿ ਵੀ ਚੋਰੀ ਦੀ?
ਨਹੀਂ ਜੀ, ਇਹ ਇਹਨਾਂ ਦੀ ਆਪਣੀਆਂ ਗੱਡੀਆਂ ਜੀ ਜਿਹਦੇ ਵਿੱਚ ਆ ਕੇ ਆਈ ਸੀਗੇ।
ਜੀ।
ਹਾਂਜੀ, ਬਾਕੀ ਵਾਲੇ ਵੈਰੀਫਾਈ ਕਰ।
ਸਰ, ਆਪਸ 'ਚ ਇਹ ਦੋਸਤ ਹੈ ਸਾਰੇ ਜਿੰਨੇ ਵੀ ਫੜੇ?
ਹਾਂਜੀ, ਇਹ ਸਾਰੇ ਆਪਸ ਦੇ ਵਿੱਚ ਹੀ ਦੋਸਤ ਹੈ ਤੇ ਅਹ, ਇੱਕ ਦੂਜੇ ਨੂੰ ਜਾਣਦੇ ਆ, ਤੇ ਉੱਥੇ ਫਲੈਟ ਦੇ ਵਿੱਚ ਵੀ ਜ਼ੀਰਕਪੁਰ ਵੀ ਜਿੱਥੇ ਅ, ਸਾਡੀ ਟੀਮ ਨੇ ਰਾਉਂਡ ਅਪ ਕੀਤਾ, ਉੱਥੇ ਇਕੱਠੇ ਹੀ ਰਹਿ ਰਹੇ ਸੀਗੇ ਤੇ ਅ, ਔਰ ਇਹਨਾਂ ਨੇ ਇਕੱਠੇ ਮਿਲ ਕੇ ਸਾਰੀ ਪਲੈਨਿੰਗ ਕੀਤੀ ਸੀ।
ਸਰ, ਜਿਹੜੇ ਮੋਬਾਈਲ ਮਿਲੇ ਆ ਵੀਹ ਮੋਬਾਈਲ, ਉਹ ਉਹ ਕਿਹਦੇ ਹੈ ਸਰ?
ਉਹ ਜੀ ਇਹਨਾਂ ਇਹਨਾਂ ਦੇ ਹੀ ਹੈ, ਜ਼ਿਆਦਾਤਰ ਮੋਬਾਈਲ ਇਹਨਾਂ ਦੇ ਆਪ ਦੇ ਆ। ਜੇ ਅੱਗੇ ਇਹਨਾਂ ਨੇ ਇੰਨੇ ਸਾਰੇ ਮੋਬਾਈਲ ਇਹਨਾਂ ਕੋਲ ਕਿੱਥੋਂ ਆਏ ਆ, ਅਸੀਂ ਹਾਲੇ ਇਨਵੈਸਟੀਗੇਸ਼ਨ ਦੇ ਵਿੱਚ।
ਸਰ, ਇਹ ਕੁਝ ਪਤਾ ਲੱਗਿਆ ਕਿੰਨੇ ਕੁ ਸਮੇਂ ਤੋਂ ਇਸ ਵਾਰਦਾਤ ਨੂੰ ਅੰਜਾਮ ਦੇ ਰਹੇ ਸੀ?
ਇਹ ਜੀ ਜਿੱਦਾਂ ਮੈਂ ਕਿਹਾ ਜੀ, ਦੋ ਵਾਰਦਾਤਾਂ ਆਪਣੇ ਵੀਹ ਤਾਰੀਖ ਨੂੰ ਕੀਤੀ ਮਾਡਲ ਟਾਊਨ ਥਾਣੇ ਦੇ ਵਿੱਚ, ਜਿਹੜਾ ਵੀਹ ਤਾਰੀਖ ਨੂੰ ਪਰਚਾ ਦਰਜ ਹੈ, ਉੱਨੀ ਦੀ ਵੀਹ ਨੂੰ ਦਰਮਿਆਨ ਰਾਤ ਦਰਮਿਆਨੀ ਰਾਤ ਨੂੰ ਕੀਤੀ, ਤੇ ਇੱਕ ਜਿਹੜੀ ਉਨੱਤੀ ਦੇ ਤੀਹ ਦੀ ਦਰਮਿਆਨੀ ਰਾਤ ਨੂੰ ਰਾ- ਦਰਮਿਆਨੀ ਰਾਤ ਨੂੰ ਕੀਤੀ ਸੀ ਸਰਾਭਾ ਨਗਰ ਥਾਣੇ ਤੇ। ਪਿਛਲੇ ਆਪਾਂ ਕਹਿ ਸਕਦੇ ਕਿ ਇੱਕ ਮਹੀਨੇ ਤੋਂ ਅਹ, ਇਹ ਐਕਟਿਵ ਸੀਗੇ, ਇਹ ਸਾਰੀ ਇਨਸੀਡੈਂਟ ਨੂੰ ਅੰਜਾਮ ਦੇ ਰਹੇ ਸੀ।
ਸਰ, ਪਿਸਟਲ ਲੈਣੇ ਖੁਦ ਉੱਥੋਂ ਗਏ ਸੀ ਕਿ ਉੱਥੋਂ ਵੀ ਇਹਨਾਂ ਨੂੰ ਸਪਲਾਈ ਇੱਥੇ ਲੁਧਿਆਣੇ ਦੇ ਰਹੇ ਸੀ?
ਇਹ ਜੀ ਹਾਲੇ ਅਸੀਂ ਵੈਰੀਫਾਈ ਕਰ ਰਹੇ ਹਾਂ ਕਿ ਉਹ ਆਪ ਤਾਂ ਵੈਸੇ ਨਹੀਂ ਲੈਣੇ ਗਏ ਸੀਗੇ, ਹੁਣ ਤੱਕ ਜਿਹੜਾ ਪ੍ਰਾਈਮ ਉਸੀ ਗੱਲ ਸਾਹਮਣੇ ਆਈ ਹੈ, ਲੇਕਿਨ ਬਾਕੀ ਹਲੇ ਅਸੀਂ ਇਹਨੂੰ ਹੋਰ ਫਰਦਰ ਵੈਰੀਫਾਈ ਕਰ
ਸਰ, ਕੁਛ ਪਤਾ ਲੱਗਾ ਰੌਂਦ ਜਿਹੜਾ ਕਿ ਤੁਸੀਂ ਐਮਪੀ ਹੋ ਕਹਿ ਰਹੇ ਸੀਗੇ ਕਿ ਉਹ ਕਿੱਥੋਂ ਬਰਾਮਦ?
ਜੀ, ਵੈਰੀਫਾਈ ਕਰ ਰਿਹਾ ਜੀ।
ਤੇ ਸਰ, ਜਿਹੜੀ ਸਕੋਰਪੀਓ ਗੱਡੀ ਬਰਾਮਦ ਹੋਈ, ਉਹ ਕਿਹਦੀ ਗੱਡੀ ਹੈ ਇਹਨਾਂ ਦੀ?
ਇਹ ਇਹ ਜਿਹੜੀ ਦੋ ਗੱਡੀਆਂ, ਇਹ ਸਕਾਰਪੀਓ ਗੱਡੀ ਤੇ ਵੈਗਨਾਰ, ਇਹਨਾਂ ਦਾ ਇਹ ਗੱਡੀ ਇਹਨਾਂ ਕੋਲ ਕਿੱਥੋਂ ਆਈ, ਇਹ ਸਾਰਾ ਅਸੀਂ ਵੈਰੀਫਾਈ ਕਰ।
ਠੀਕ ਹੈ।